ਭੈਣ ਚੋ, ਮੈਂ ਰਤੀਆ ਹੁੰਦਾ ਮੈਂ ਗੋਲੀ ਮਾਰ ਦਿੰਦਾ।
ਨਾ ਨਾ, ਸਹੀ ਚੱਕਰ ਕੋਈ।
ਇਹ ਤਾਂ ਕਿਸਮਤ ਚੰਗੀ ਮੈਂ ਹੈ ਹੀ ਨਹੀਂ ਸੀ ਬਾਈ।
ਹਾਂ, ਉਹੀ ਚੱਕਰ ਹੈ ਪਤਾ, ਮੈਨੂੰ ਵੀ ਉਸੇ ਗੱਲ ਦੀ ਦੁੱਖ ਲੱਗਿਆ ਜਦੋਂ ਕੋਈ ਭੈਣ ਦਾ ਨੰਬਰ ਵੰਡੇ ਜਾਂ ਹੋਰ ਕੋਈ।
ਨਾ ਕੁਛ ਬੋਲਿਆ, ਚਿੱਟਾ ਲੱਗਿਆ ਹੋਇਆ, ਇੱਥੋਂ ਖੁਰਕਣ ਲੱਗ ਜਾਂਦਾ, ਕਿ ਨੱਕ ਖੁਰਕਣ ਲੱਗ। ਤੂੰ ਇੱਕ ਇੱਕ ਦਿਨ ਦਾ ਤਿੰਨ ਤਿੰਨ ਗ੍ਰਾਮ ਚਿੱਟਾ ਪੀਣਾ ਹੈ।
ਆ ਕੇ ਰਤੀਏ ਹਵਾ ਕਰਕੇ ਚਲ ਗਏ ਵੀ ਸਾਲੇ ਮੇਰੇ।
ਬੀਤੇ ਦਿਨ ਹੀ Sukh Ratia ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਪਰ ਲਾਈਵ ਆਇਆ ਸੀ ਆਪਣੇ ਇੱਕ ਪੁਰਾਣੇ ਦੋਸਤ ਦੇ ਨਾਲ, ਜਿੱਥੇ ਕਿ Sukh Ratia ਨੇ ਲਾਈਵ ਆ ਕੇ ਉਸ ਦੇ ਨਾਲ ਕੁਝ ਕੁ ਗੱਲਾਂ ਬਾਤਾਂ ਸਾਂਝੀਆਂ ਕੀਤੀਆਂ, ਜਿਹਦੇ ਵਿੱਚ Sukh Ratia ਨੇ ਕਿਹਾ ਕਿ ਪਹਿਲ ਮੇਰੇ ਵੱਲੋਂ ਨਹੀਂ ਸੀ ਹੋਈ, ਮੈਂ ਨਹੀਂ ਸੀ ਚਾਹੁੰਦਾ ਕਿ ਕਲੇਸ਼ ਇਹ ਅੱਗੇ ਵਧੇ, ਪਰ ਬੇਗਾਨਾ ਬੰਦਾ ਜਿਹੜਾ ਕਿ ਮਤਲਬ ਕਿ ਮਨਜੀਤ ਕੌਰ ਲਾਈਵ ਆ ਕੇ ਗਾਲਾਂ ਵੀ ਕੱਢਦੀ ਰਹੀ ਤੇ ਮੇਰੀ ਮਾਂ ਭੈਣ ਦੇ ਨੰਬਰ ਵੀ ਉਸਨੇ ਪਹਿਲਾਂ ਆ ਕੇ ਵੰਡੇ। ਤੇ ਕੋਈ ਵੀ ਬੰਦਾ ਇਹ ਚੀਜ਼ ਨਹੀਂ ਬਰਦਾਸ਼ਤ ਕਰ ਸਕਦਾ ਕਿ ਕੋਈ ਵੀ ਬੰਦਾ ਆ ਕੇ ਕਿਸੇ ਦੇ ਪਰਿਵਾਰ ਫੈਮਿਲੀ ਦੇ ਨੰਬਰਾਂ ਨੂੰ ਸੋਸ਼ਲ ਮੀਡੀਆ ਦੇ ਉੱਪਰ ਵੰਡਿਆ ਜਾਵੇ ਲੋਕਾਂ ਦੇ ਵਿੱਚ ਕਿ ਜਾ ਕੇ ਉਹਨਾਂ ਨੂੰ ਫੋਨ ਕਰੋ। ਇਹ ਚੀਜ਼ ਦੇ ਖਿਲਾਫ ਹੋ ਕੇ ਹੀ ਮੈਂ ਫਿਰ ਉਹ ਲਾਈਵ ਆ ਕੇ ਗਾਲਾਂ ਕੱਢੀਆਂ ਸੀ। ਤੇ ਨਾਲ ਦੀ ਨਾਲ Sukh Ratia ਨੇ ਉਹਨਾਂ ਬਾਰੇ ਵੀ ਗੱਲਬਾਤ ਕੀਤੀ ਹੈ ਜੋ ਗੁਰੀ ਆਤਲਾ ਗਰੁੱਪ ਆ ਜਾਂ ਇੱਕ ਸੀਰਾ ਢਿੱਲੋਂ ਨਾਮ ਦਾ ਮੁੰਡਾ ਜੋ ਕਿ ਨਸ਼ੇ ਦੇ ਖਿਲਾਫ ਅਕਸਰ ਹੀ ਨਸ਼ਾ ਵੇਚਣ ਵਾਲਿਆਂ ਨੂੰ ਫੜਦੇ ਰਹਿੰਦੇ ਨੇ, ਉਹ ਵੀ Sukh Ratia ਦੇ ਪਿੰਡ ਗਏ ਸੀ ਤੇ ਉੱਥੇ ਜਾ ਕੇ ਉਹਨਾਂ ਨੇ ਇੱਕ ਦੋ ਵੀਡੀਓ ਸਾਂਝੀਆਂ ਕੀਤੀਆਂ ਸੀ। ਜਿਨ੍ਹਾਂ ਨੇ ਉਹ ਵੀਡੀਓਜ਼ ਨਹੀਂ ਦੇਖੀ, ਤੁਹਾਨੂੰ ਲਿੰਕ ਡਿਸਕ੍ਰਿਪਸ਼ਨ 'ਚ ਮਿਲ ਜੂ, ਜਾ ਕੇ ਤੁਸੀਂ ਉਹ ਵੀਡੀਓਜ਼ ਜ਼ਰੂਰ ਦੇਖ ਕੇ ਆਇਓ, ਜਿਹਦੇ ਵਿੱਚ ਉਹਨਾਂ ਨੇ ਕਿਹਾ ਸੀਗਾ ਕਿ Sukh Ratia ਜੋ ਸੋਸ਼ਲ ਮੀਡੀਆ ਦੇ ਉੱਪਰ ਗੰਦ ਬੋਲਦਾ ਪਿਆ ਹੈਗਾ, ਅਸੀਂ ਉਸ ਨੂੰ ਰੋਕਾਂਗੇ, ਜੇ ਸਾਨੂੰ ਮਿਲਦਾ ਅਸੀਂ ਉਸਦੀਆਂ ਲੱਤਾਂ ਤੋੜਾਂਗੇ। ਇਹ ਗੱਲਾਂ ਨੇ ਜਿਹੜੀਆਂ ਕਿ ਉਹਨਾਂ ਦੁਆਰਾ ਕੀਤੀਆਂ ਗਈਆਂ ਸੀ। ਬਾਕੀ ਉਹਨਾਂ ਦਾ ਵੀ Reply ਕੀਤਾ Sukh Ratia ਨੇ, ਤੁਸੀਂ ਉਹ ਵੀ ਅੱਗੇ ਛੋਟੀ ਜਿਹੀ ਕਲਿੱਪ ਜ਼ਰੂਰ ਦੇਖਿਓ। ਬਾਕੀ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਕਿ Sukh Ratia ਸਹੀ ਆ ਜਾਂ ਹੋਰ ਸਾਰੇ ਸਹੀ ਨੇ, ਕਿਉਂਕਿ ਬਹੁਤ ਸਾਰੇ ਲੋਕ ਇਹ ਕਹਿੰਦੇ ਪਏ ਨੇ ਕਿ Sukh Ratia ਬਾਅਦ ਦੇ ਵਿੱਚ ਬੋਲਣ ਲੱਗਿਆ ਹੈਗਾ ਕਿ ਜਦੋਂ ਉਹਨਾਂ ਨੂੰ ਕਿਸੇ ਨੇ ਰੋਕਿਆ ਨਹੀਂ, ਪਰ ਜਦੋਂ Sukh Ratia ਗਲਤ ਬੋਲਿਆ ਤਾਂ ਲੋਕ ਸਾਰੇ Sukh Ratia ਨੂੰ ਗਲਤ ਹੀ ਕਹਿਣ ਲੱਗ ਪਏ। ਪਹਿਲਾਂ ਉਹਨਾਂ ਲੋਕਾਂ ਨੂੰ ਕਿਸੇ ਨੇ ਗਲਤ ਨਹੀਂ ਸੀ ਕਿਹਾ। ਬਾਕੀ ਇਸ ਬਾਰੇ ਤੁਹਾਡੇ ਕੀ ਵਿਚਾਰ ਨੇ, ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਜ਼ਰੂਰ ਕਰਿਓ।
ਹਾਂ,
ਇੱਜ਼ਤ ਦਾ ਸਾਨੂੰ ਵੀ ਪਤਾ, ਸਾਡੇ ਘਰੇ ਵੀ ਧੀ ਭੈਣ ਹੈਗੀ ਆ, ਪਰ ਜਦੋਂ ਅਗਲਾ ਸਾਡੇ ਧੀਆਂ ਭੈਣਾਂ ਨੂੰ ਘਰੋਂ ਬਾਹਰ ਕੱਢ ਰਿਹਾ ਤੇ ਅਸੀਂ ਉਹਨੂੰ ਕੀ ਬਖਸ਼ ਦਾਂਗੇ?
ਉਹੀ ਆ, ਉਹੀ ਹੈ।
ਭੈਣ ਚੋ, ਮੈਂ ਰਤੀਆ ਹੁੰਦਾ ਮੈਂ ਗੋਲੀ ਮਾਰ ਦਿੰਦਾ।
ਨਾ ਨਾ, ਸਹੀ ਚੱਕਰ ਕੋਈ।
ਇਹ ਤਾਂ ਕਿਸਮਤ ਚੰਗੀ ਮੈਂ ਹੈ ਹੀ ਨਹੀਂ ਸੀ ਬਾਈ।
ਹਾਂ ਹਾਂ, ਸਹੀ ਹੈ ਯਾਰ, ਉਹੀ ਚੱਕਰ ਹੈ ਪਤਾ, ਮੈਨੂੰ ਵੀ ਉਸੇ ਗੱਲ ਦੀ ਦੁੱਖ ਲੱਗਿਆ ਜਦੋਂ ਕੋਈ ਭੈਣ ਦਾ ਨੰਬਰ ਵੰਡੇ ਜਾਂ ਹੋਰ ਕੋਈ ਕਰੇ ਆਪਾਂ ਤੈਨੂੰ।
ਚੈੱਕ ਮੈਂ ਨੰਬਰ ਦੇ ਲੈ ਕੇ ਦੇਣਾ, ਨਾਲੇ ਮੈਂ ਵੀ ਕਰਦਾ ਗੱਲ ਉਹ ਟਿੰਗਰਾਂ ਜਿਹਾਂ ਨਾਲ। ਆ ਕੇ ਰਤੀਏ ਹਵਾ ਕਰਕੇ ਚਲ ਗਏ ਵੀ ਸਾਲੇ ਮੇਰੇ ਮੂੰਹ ਚੋਂ ਫੇਰ ਗਾਲ ਨਿਕਲਣ ਲੱਗੀ ਸੀ ਵੀ ਤੁਸੀਂ ਨਜਾਇਜ਼ ਫਾਇਦਾ ਚੱਕ ਕੇ ਆਪਦੇ ਪਿਓ ਦਾ ਵੀ ਰਤੀਏ ਉਹ ਹੈ ਨਹੀਂਗਾ, ਤੇ ਆ ਕੇ ਤੁਸੀਂ ਪਹਿਲਾਂ ਕਿ ਆਏ ਦੇਖ ਦਮ ਫਿਰ ਵੀ ਨਹੀਂ ਸੀ, ਆ ਕੇ ਰਤੀ ਵੀਡੀਓ ਬਣਾ ਕੇ ਪੋਸਟ ਘਰੇ ਜਾ ਕੇ ਕੀਤੀ।
ਨਾ ਨਾ, ਕੋਈ ਤੇ। ਹੂੰ ਹੂੰ ਕੋਈ ਚੱਕਰ ਨਹੀਂ, ਮੇਰਾ ਨੰਬਰ ਦੇ ਦੀ, ਮੈਂ ਕਰ ਦੂੰ। ਮੇਰੇ ਨਾਲ ਦੀ ਨੇ, ਮੇਰੇ ਗਰੁੱਪ ਦੀ ਨੇ ਇੱਧਰ ਬੰਦੇ, ਆਪਣੇ ਗਰੁੱਪ ਦੇ ਬੰਦਿਆਂ ਦੀ ਬੰਦੇ ਨੇ ਉਹ।
ਅੱਛਾ।
ਕੋਈ ਚੱਕਰ ਨਹੀਂ, ਮੈਂ ਆਪੇ ਕਰ ਲੂੰਗਾ ਗੱਲ, ਕੋਈ ਨਾ, ਉਹਨਾਂ ਟੈਨਸ਼ਨ ਲੈ ਕਿਸੇ ਗੱਲ ਦੀ।